ਇਸ ਤਰ੍ਹਾਂ ਜੀ, ਇਹ, ਅ, ਸਾਡੇ ਨਾ ਥਾਣਾ ਆਨੰਦਗੜ੍ਹ ਦੇ ਅ, ਵਿੱਚ ਜਿਹੜਾ ਇੱਕ ਪਿੰਡ ਪੈਂਦਾ ਹੈ, ਪਿੰਡ ਰਾਇਕੇ ਕਲਾਂ, ਉੱਥੇ ਇੱਕ ਦਾਤਾ ਹਰੀ ਸਿੰਘ ਬਾਬਾ ਜੀ ਹੈਗੇ ਆ, ਉਹਨਾਂ ਦੇ ਨਾਮ ਤੇ ਇੱਕ ਮੇਲਾ ਹਰ ਸਾਲ ਜਿਹੜਾ ਹੈਗਾ ਉਹ ਲਗਾਇਆ ਜਾਂਦਾ ਹੈ। ਤੇ ਇਸ ਮੇਲੇ ਦੇ ਵਿੱਚ ਜਿਹੜੇ ਕਾਫੀ ਜਿਹੜੇ ਉੱਥੋਂ ਦੇ ਉਹਨੂੰ ਮੰਨਣ ਵਾਲੇ ਸ਼ਰਧਾਲੂ ਆਉਂਦੇ ਆ। ਤੇ ਅ, ਇਹ ਸਤਾਰਾਂ ਤਰੀਕ ਨੂੰ ਦੀ ਗੱਲ ਹੈਗੀ ਹੈ, ਉੱਥੇ ਅਸੀਂ ਫੋਰਸ ਲਗਾਈ ਹੋਈ ਸੀ ਤੇ ਜਿਹਦੇ ਚ ਸਾਡੇ ਇੰਸਪੈਕਟਰ ਹਰਵਿੰਦਰ ਸਿੰਘ ਤੇ ਏਐਸਆਈ ਗੁਰਮੇਲ ਸਿੰਘ ਦੀਆਂ ਜਿਹੜੀਆਂ ਦੋ ਪੁਲਿਸ ਪਾਰਟੀਆਂ ਸੀਗੀਆਂ, ਉੱਥੇ ਸਿਕਿਉਰਿਟੀ ਡਿਊਟੀ ਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਉੱਥੇ ਹਾਜ਼ਰ ਸੀਗੀਆਂ। ਤਾਂ ਕਰੀਬ ਸਾਢੇ ਦਸ ਗਿਆਰਾਂ ਵਜੇ ਦੀ ਗੱਲ ਆ, ਰਾਤ ਦੇ ਸਤਾਰਾਂ ਅਠਾਰਾਂ ਦੇ ਦਰਮਿਆਨੀ ਕੱਲ੍ਹ ਦੀ ਗੱਲ ਹੈ। ਤਾਂ ਉੱਥੇ ਪਬਲਿਕ ਨੇ ਦੱਸਿਆ ਵੀ ਅ, ਉੱਥੇ ਨਾ ਕੋਈ ਦੋ ਆਪਸ ਵਿੱਚ ਜਿਹੜੇ ਹੈਗੇ ਆ ਗਰੁੱਪ ਟਾਈਪ ਜਿਹੜੇ ਹੈਗੇ ਆਪਸ ਵਿੱਚ ਅ, ਮੁੰਡੇ ਜਿਹੜੇ ਹੈਗੇ ਆ ਉਹ ਕੋਈ ਝਗੜ ਰਹੇ ਆ, ਪਿੰਡ ਦੇ ਵਿਚਾਲੇ ਜਾ ਕੇ ਉਹ ਝਗੜ ਰਹੇ ਨੇ। ਤਾਂ ਇਮੀਡੀਏਟ ਜਿਹੜੇ ਹੈਗੇ SHO ਸਾਡੇ ਇੰਸਪੈਕਟਰ ਰਵਿੰਦਰ ਸਿੰਘ ਜਿਹੜੇ ਆਨੰਦਗੜ੍ਹ ਨੇ, ਉਹ ਉੱਥੇ ਮੌਕੇ ਤੇ ਪਹੁੰਚੇ। ਤਾਂ ਉਹ ਜਿਹੜੀ ਇੱਕ ਧਿਰ ਹੈਗੀ ਆ ਜਿਹਦੇ 'ਚ ਸੱਤ ਅੱਠ ਬੰਦੇ ਬਾਈ ਨੇਮ ਹੈਗੇ ਆ ਤੇ ਕੋਈ ਤੀਹ ਪੈਂਤੀ ਬੰਦੇ ਸੀਗੇ ਜਿਹੜੀ ਮੰਡੀਰ ਟਾਈਪ ਸੀ ਜਿਹੜੇ ਜ਼ਿਆਦਾ। ਉਹਨਾਂ ਨੇ ਕੀ ਕੀਤਾ ਵੀ ਇੱਕ ਸਾਡੇ ਬਲਵਿੰਦਰ ਸਿੰਘ ਜਿਹਨੂੰ ਨੰਬਰਦਾਰ ਕਹਿੰਦੇ ਨੇ ਰਾਇਕੇ ਕਲਾਂ ਦਾ, ਪਿੰਡ ਦੇ ਵਿਚਾਲੇ ਉਹਦਾ ਘਰ ਹੈ, ਉੱਥੇ ਸੱਥ ਦੇ ਵਿੱਚ ਹੈਗਾ ਚੈਂਟਾ ਵੱਜਦਾ, ਉੱਥੇ ਉੱਥੇ ਉਹਦਾ ਘਰ ਹੈਗਾ। ਤਾਂ ਉੱਥੇ ਇਹ ਉਹਦੇ ਘਰ ਵੜਨ ਦੀ ਕੋਸ਼ਿਸ਼ ਕਰ ਰਹੇ ਸੀਗੇ। ਤਾਂ SHO ਰਵਿੰਦਰ ਸਿੰਘ ਨੇ ਜਾ ਕੇ ਇਹਨਾਂ ਨੂੰ ਸਮਝਾਇਆ ਵੀ ਤੁਸੀਂ ਉੱਥੇ ਘਰੇ ਨਾ ਵੜੋ, ਕੋਈ ਦਿੱਕਤ ਤਾਂ ਦੱਸੋ। ਉਹ ਕਹਿੰਦੇ ਵੀ ਸੋਨੂ ਨਾਂ ਦਾ ਮੁੰਡਾ ਜਿਹੜਾ ਹੈਗਾ ਇਹਨਾਂ ਦੇ ਘਰ ਦੇ ਵਿੱਚ ਘੁਸ ਗਿਆ ਹੈ ਤੇ ਉਹ ਉਹਨੂੰ ਬਾਹਰ ਕੱਢੋ ਤੇ ਅਸੀਂ ਉਹਦੇ ਨਾਲ ਜਿਹੜਾ ਹੈਗਾ ਲੜਨਾ ਝਗੜਨਾ ਤੇ ਕੁੱਟਮਾਰ ਕਰਨੀ ਹੈ। ਪਰ ਪੁਲਿਸ ਨੇ ਪੂਰਾ ਸੰਦਰਭ ਦੇ ਵਿੱਚ ਪੂਰੀ ਉਹਨੂੰ ਅਹ, ਤਰੱਦਦ ਕਰਕੇ ਇਹਨੂੰ ਬੜਾ ਸਮਝਾਇਆ ਇਹਨਾਂ ਲੋਕਾਂ ਨੂੰ ਜਿਹੜੇ ਸੀਗੇ ਆਏ ਉੱਥੇ ਵੀ ਤੁਸੀਂ ਲੜਾਈ ਝਗੜਾ ਨਾ ਕਰੋ। ਤਾਂ ਪੁਲਿਸ ਦੇ ਸਮਝਾਉਣ ਦੇ ਬਾਵਜੂਦ ਵੀ ਇਹਨਾਂ ਨੇ ਆਪਣਾ ਜਿਹੜਾ ਹੈਗਾ ਉਹ ਹਟੇ ਨਹੀਂ ਹੈਗੇ, ਸ਼ਾਂਤੀ 'ਚ ਨਹੀਂ ਆਏ। ਤਾਂ ਇਹਨਾਂ ਨੇ ਪੁਲਿਸ ਦੇ ਉੱਤੇ ਜਿਹੜਾ ਹਮਲਾ ਕਰਤਾ ਅ, ਡਾਂਗਾਂ ਨਾਲ ਤੇ ਅ, ਰੋੜੇ ਵਗੈਰਾ ਤੇ ਹੋਰ ਇਦਾਂ ਦੇ ਜਿਹੜੇ ਲੈ ਕੇ ਮਾਰੂ ਹਥਿਆਰਾਂ ਨਾਲ ਉੱਥੇ ਉਹਨਾਂ ਤੇ ਹਮਲਾ ਕਰਤਾ ਕਿ ਇਹਨੂੰ ਬਾਹਰ ਕੱਢੋ, ਜਿਹੜਾ ਇਹ ਮੁੰਡਾ ਹੈਗਾ ਇਹਨੂੰ ਬਾਹਰ ਕੱਢ ਦਿਓ ਤੇ ਅਸੀਂ ਇਹਨੂੰ ਕੁੱਟਮਾਰ ਕਰਨੀ ਹੈ। ਤਾਂ ਉਹ ਇਹਨਾਂ ਨੇ ਹਮਲਾ ਕੀਤਾ ਪੁਲਿਸ ਤੇ ਤੇ ਇਹਦੇ ਜਿਹਦੇ ਚ ਸਾਡੇ ਇੰਸਪੈਕਟਰ ਰਵਿੰਦਰ ਸਿੰਘ ਹੈਗੇ ਆ, ਉਹ ਜਿਹੜੇ ਹੈਗੇ ਆ ਉਹਨਾਂ ਦੇ ਬਾਂਹ ਤੇ ਤੇ ਕਾਫੀ ਹੋਰ ਸੱਟਾਂ ਲੱਗੀਆਂ ਨੇ, ਸ਼ਾਰਪ ਸੱਟਾਂ ਨੇ। ਤੇ ਸਾਡੇ ਏਐਸਆਈ ਜਿਹੜੇ ਬਲਵਿੰਦਰ ਸਿੰਘ ਆ ਉਹਨਾਂ ਦੇ ਵੀ ਸੱਟਾਂ ਹੋਈਆਂ ਲੱਗੀਆਂ ਨੇ, ਉਹ ਵੀ ਇੱਥੇ ਸਿਵਲ ਹਸਪਤਾਲ ਦਾਖਲ ਹੈ। ਤੇ ਇੰਸਪੈਕਟਰ ਰਵਿੰਦਰ ਸਿੰਘ ਸਾਡੇ ਕੋਸਮੋ ਹਸਪੀਟਲ ਦਾਖਲ ਹੈ, ਉਹਨਾਂ ਦਾ ਆਪਰੇਟ ਹੋ ਰਿਹਾ। ਤੇ ਇੱਕ ਦੋ ਮੁਲਾਜ਼ਮ ਸਾਡੇ ਹੋਰ ਆ ਜਿਨ੍ਹਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਅਸੀਂ ਜਿਹੜਾ ਹੈਗਾ ਉਹਨੂੰ ਅ, ਦਾਖਲ ਕਰਾਇਆ, ਉਹਨਾਂ ਨੂੰ ਵੀ ਮਤਲਬ ਜਿਹੜਾ ਛੁੱਟੀ ਦਿੱਤੀ ਹੈ। ਤੇ ਇਹਦੇ ਸੰਬੰਧ ਵਿੱਚ ਅਸੀਂ ਅ, ਕੋਈ ਪੈਂਤੀ ਬੰਦਿਆਂ ਦੇ ਖਿਲਾਫ ਜਿਹੜਾ ਹੈਗਾ ਮੁਕੱਦਮਾ ਜਿਹੜਾ ਦਰਜ ਕੀਤਾ, ਜਿਹਦੇ ਚ ਸੈਕਸ਼ਨ ਇੱਕ ਸੌ ਨੌਂ, ਇੱਕ ਸੌ ਬੱਤੀ, ਦੋ ਸੌ ਇੱਕੀ, ਇੱਕ ਸੌ ਇੱਕੀ ਇੱਕ, ਇੱਕ ਸੌ ਅਠਾਰਾਂ ਇੱਕ, ਇੱਕ ਸੌ ਪੰਦਰਾਂ ਦੋ, ਇੱਕ ਸੌ ਇਕਾਨਵੇਂ ਦੋ ਤੇ ਇੱਕ ਸੌ ਨੱਬੇ ਤੇ ਤਿੰਨ ਸੌ ਚੌਵੀ ਸੈਕਸ਼ਨ ਬੀਐਨਐਸ ਦੇ ਤਹਿਤ ਜਿਹੜੀਆਂ ਪਿਛਲੀਆਂ ਧਾਰਾਵਾਂ ਹੁੰਦੀਆਂ ਸੀਗੀਆਂ ਤਿੰਨ ਸੌ ਸੱਤ, ਇਹ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਇੱਕ ਸੌ ਅਠਤਾਲੀ, ਉਣੰਜਾ ਆਈਪੀਸੀ ਜਿਹੜੀ ਸੀ, ਉਹਦੇ ਤਹਿਤ ਜਿਹੜਾ ਹੈਗਾ ਪੈਂਤੀ ਬੰਦਿਆਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰ ਲਿਆ ਹੈ ਤੇ ਜਿਹਦੇ ਵਿੱਚੋਂ ਅ, ਥਾਣਾ ਆਨੰਦਗੜ੍ਹ ਦਰਜ ਕੀਤਾ, ਜਿਹਦੇ ਵਿੱਚੋਂ ਅਸੀਂ ਤਿੰਨ ਦੋਸ਼ੀਆਂ ਨੂੰ ਜਿਹੜਾ ਹੈਗਾ ਉਹ ਗ੍ਰਿਫਤਾਰ ਕਰ ਲਿਆ, ਜਿਹਦੇ ਵਿੱਚ ਲਾਡੀ ਸਿੰਘ ਪੁੱਤਰ ਨਾਇਬ ਸਿੰਘ, ਦੂਸਰਾ ਹੈਗਾ ਰਘਵੀਰ ਸਿੰਘ ਗੱਗੀ ਪੁੱਤਰ ਬਲਕਰਨ ਸਿੰਘ ਤੇ ਇੱਕ ਹੈਗਾ ਜੀ ਬਲਜਿੰਦਰ ਬੱਬੂ ਪੁੱਤਰ ਹਰਬੰਸ ਸਿੰਘ ਵਾਸੀ ਰਾਇਕੇ ਕਲਾਂ। ਇਹਨਾਂ ਤਿੰਨਾਂ ਨੂੰ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਦੇ ਖਿਲਾਫ ਕਾਨੂੰਨਨ ਜੋ ਵੀ ਹੈ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈਗੀ ਆ ਉਹ ਕੀਤੀ ਜਾਏਗੀ। ਜਿਹੜਾ ਵੀ ਇਸ ਤਰ੍ਹਾਂ ਪੁਲਿਸ ਦੇ ਨਾਲ ਜਿਹੜੀ ਆਪਦੀ ਡਿਊਟੀ ਕਰ ਰਹੀ ਹੈ, ਪੁਲਿਸ ਨਾਲ ਜਿਹੜਾ ਇਸ ਤਰ੍ਹਾਂ ਕੋਈ ਆਪਦੀ ਵਰਦੀ ਨੂੰ ਜਾਂ ਉਹਦੀ ਡਿਊਟੀ ਦੇ ਵਿੱਚ ਵਿਘਨ ਪਾਏਗਾ ਤਾਂ ਉਹਦੇ ਖਿਲਾਫ ਜਿਹੜੀ ਸਖਤ ਕਾਰਵਾਈ ਬਠਿੰਡਾ ਪੁਲਿਸ ਕਰੇਗੀ।
ਕਾਰਨ ਕੀ ਹੈ ਜੀ ਜਿਹੜਾ?
ਕਿੰਨੇ ਟੋਟਲ ਕਿੰਨੇ ਜ਼ਖਮੀ ਹੋਏ ਮਤਲਬ?
ਟੋਟਲ ਜੇ ਦੇਖਿਆ ਜਾਵੇ ਤਾਂ ਅ, ਅ, ਚਾਰ ਸੀਗੇ, ਪਰ ਉਹ ਦੋਵਾਂ ਨੂੰ ਮੁੱਢਲੀ ਸਹਾਇਤਾ ਦਿੱਤੀ ਗਈ ਤੇ ਜਿਹੜੇ ਚਾਰ ਦੀ ਬਜਾਏ ਦੋ ਹੀ ਮੇਨ ਜਿਹੜੇ ਦਾਖਲ ਹੈਗੇ ਨੇ, ਇੱਕ ਕੋਸਮੋ ਹਸਪੀਟਲ ਬਠਿੰਡਾ ਦਾਖਲ ਹੈ ਜਿਹਦੇ ਕਾਫੀ ਜ਼ਿਆਦਾ ਸਰ ਫੱਟ ਨੇ ਤੇ ਇੱਕ ਸਿਵਲ ਹਸਪੀਟਲ ਬਠਿੰਡਾ ਜਿਹੜਾ ਹੈਗਾ ਦਾਖਲਾ ਬਲਵਿੰਦਰ ਸਿੰਘ।
ਕਾਰਨ ਕੀ ਹੈ ਜੀ ਲੜਾਈ ਦਾ?
ਕਾਰਨ ਇਹ ਹੈ ਜੀ, ਦੋ ਗਰੁੱਪਾਂ ਦੀ ਆਪਸ ਵਿੱਚ ਲੜਾਈ ਸੀਗੀ। ਕੋਈ ਸੋਨੂ ਨਾਂ ਦਾ ਮੁੰਡਾ ਸੀ, ਉਹ ਘਰੇ ਵੜ ਗਿਆ ਸੀ, ਬਲਵਿੰਦਰ ਸਿੰਘ ਨੰਬਰਦਾਰ ਦੇ ਘਰੇ ਵੜ ਗਿਆ ਸੀਗਾ। ਉਹ ਪਹਿਲਾਂ ਉਹਨਾਂ ਨਾਲ ਲੜ ਇਹ ਰਾਤ ਦੇ ਗਿਆਰਾਂ, ਸਾਢੇ ਦਸ, ਗਿਆਰਾਂ ਵਜੇ ਦੀ ਗੱਲ ਹੈਗੀ ਆ, ਲੜਾਈ ਹੋਈ ਹੈ।
ਦੌਰਾਨ ਲੜਾਈ ਹੋਈ?
ਉਹ ਇਹਨਾਂ ਦੀ ਆਪਸੀ ਗਰੁੱਪ ਸੀ, ਪੁਲਿਸ ਇਹਦੇ ਵਿੱਚ ਜਿਹੜੀ ਪੈ ਕੇ ਇਹਨਾਂ ਦਾ ਝਗੜਾ ਨਿਪਟਾ ਰਹੀ ਸੀਗੀ, ਪਰ ਇਹਨਾਂ ਨੇ ਪੁਲਿਸ ਤੇ ਹੀ ਅਟੈਕ ਕਰ ਦਿੱਤਾ ਤੇ ਉਹਨਾਂ ਦੀ ਡਿਊਟੀ ਦੇ ਵਿੱਚ ਵਿਘਨ ਪਾਇਆ।
ਤੇ ਅ, ਪੁਲਿਸ ਦੇ ਵੱਲੋਂ ਆਪਣੇ ਬਚਾਅ ਦੇ ਲਈ ਕਿੰਨੇ ਰਾਉਂਡ ਫਾਇਰ ਕੀਤੇ ਗਏ, ਹਵਾਈ ਫਾਇਰ ਜਿਹੜੇ?
ਉੱਥੇ ਫਿਰ ਜਦੋਂ ਇਹ ਨਹੀਂ ਸਮਝੇ ਜੀ, ਉਹਦੇ ਤਕਰੀਬਨ ਨੌਂ ਤੇ ਤਿੰਨ ਬਾਰਾਂ ਪੰਦਰਾਂ ਜਿਹੜੇ ਹੈਗੇ ਆ ਪੁਲਿਸ ਨੇ ਫਾਇਰ ਕਰਨੇ ਪਏ, ਕਿਉਂਕਿ ਤਿੱਤਰ ਬਿੱਤਰ ਇਹਨਾਂ ਨੂੰ ਕਰਨ ਲਈ ਇਹ ਕਰਨਾ ਜ਼ਰੂਰੀ ਸੀ। ਜੇਕਰ ਇਹ ਨਾ ਕਰਦੀ ਪੁਲਿਸ ਤਾਂ ਇਹ ਨਾਲ ਵਾਲੇ ਜਿਹੜੇ ਘਰ ਸੀ ਬਲਵਿੰਦਰ ਸਿੰਘ ਨੰਬਰਦਾਰ ਦਾ, ਉੱਥੇ ਇਹ ਐਂਟਰ ਕਰਕੇ ਉਹਨਾਂ ਦਾ ਵੀ ਨੁਕਸਾਨ ਕਰ ਸਕਦੇ ਸੀ ਤੇ ਪੁਲਿਸ ਪਾਰਟੀ ਦਾ ਵੀ ਨੁਕਸਾਨ ਕਰਦੇ ਸੀ।
ਤੇ ਟੋਟਲ ਬਚਾਅ ਦੇ ਲਈ ਕਿੰਨੇ ਟੋਟਲ ਪੁਲਿਸ ਮੁਲਾਜ਼ਮ ਸੀ ਜਿਨ੍ਹਾਂ ਦੇ ਵੱਲੋਂ ਰਾਉਂਡ ਫਾਇਰ ਕੀਤੇ ਗਏ?
ਤਕਰੀਬਨ ਦਸ ਤੋਂ ਬਾਰਾਂ ਪੰਦਰਾਂ ਮੁਲਾਜ਼ਮ ਸੀਗੇ, ਦਸ ਬਾਰਾਂ ਮੁਲਾਜ਼ਮ ਸੀਗੇ ਉੱਥੇ ਡਿਊਟੀ ਵਾਸਤੇ।